ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਨੂੰ ਕੁਝ ਨਾ ਕੁਝ ਸਿੱਖਿਆ ਜ਼ਰੂਰ ਦੇ ਕੇ ਹੀ ਜਾਂਦੀ ਹੈ। ਇੱਕ dharmik katha. ਇੱਕ ਵਿਅਕਤੀ ਇੱਕ ਦਰਖਤ ਦੇ ਹੇਠਾਂ ਬੈਠਾ ਹੋਇਆ ਸੀ। ਉਸ ਨੇ ਇੱਕ ਟੋਆ ਦੇਖਿਆ, ਕੁਝ ਚਮਕ ਰਿਹਾ ਸੀ ਉਸ ਟੋਏ ਦੇ ਵਿੱਚ। ਮਿੱਟੀ ਪੁੱਟੀ, ਉਸ ਵਿੱਚੋਂ ਇੱਕ ਦੀਵੇ ਦੀ ਤਰ੍ਹਾਂ ਦਿਖਣ ਵਾਲਾ ਇੱਕ ਚਿਰਾਗ ਦਿਖਾਈ ਦਿੱਤਾ। ਉਸ ਨੇ ਉਹ ਚਿਰਾਗ ਝੱਟ ਪੁੱਟ ਲਿਆ ਅਤੇ ਉਸ ਨੂੰ ਰਗੜਨਾ ਸ਼ੁਰੂ ਕਰ ਦਿੱਤਾ, ਪਰ ਉਸ ਵਿੱਚੋਂ ਕੁਝ ਵੀ ਨਾ ਨਿਕਲਿਆ। ਉਸ ਚਿਰਾਗ ਨੂੰ ਉਹ ਘਰ ਲੈ ਗਿਆ। ਹਰ ਰੋਜ਼ ਉਸ ਚਿਰਾਗ ਨੂੰ ਰਗੜਦਾ ਰਹਿੰਦਾ, ਪਰ ਕੁਝ ਨਾ ਨਿਕਲਦਾ। ਹਰ ਰੋਜ਼ ਉਹ ਇਸੇ ਤਰ੍ਹਾਂ ਹੀ ਕਰਦਾ ਰਹਿੰਦਾ, ਉਸ ਨੂੰ ਰਗੜਦਾ। ਇਸੇ ਤਰ੍ਹਾਂ ਕਰਦਾ ਕਰਦਾ ਉਹ ਬੁੱਢਾ ਹੋ ਗਿਆ, ਪਰ ਉਸ ਵਿੱਚੋਂ ਕੁਝ ਨਾ ਨਿਕਲਿਆ। ਆਖਰਕਾਰ ਇੱਕ ਦਿਨ ਉਹ ਉਹ ਚਿਰਾਗ ਨੂੰ ਸੁੱਟਣ ਵਾਸਤੇ ਤੁਰ ਪਿਆ। ਰਸਤੇ ਵਿੱਚ ਇੱਕ ਵਿਅਕਤੀ ਨੇ ਉਸ ਨੂੰ ਕਿਹਾ ਕਿ ਕਿੱਥੇ ਜਾ ਰਹੇ ਹੋ? ਉਸ ਵਿਅਕਤੀ ਨੇ ਕਿਹਾ ਕਿ ਮੈਂ ਚਿਰਾਗ ਸੁੱਟਣ ਵਾਸਤੇ ਜਾ ਰਿਹਾ ਹਾਂ। ਉਸ ਨੇ ਕਿਹਾ ਕਿ ਨਾ ਸੁੱਟ, ਇਸ ਨੂੰ ਰਗੜਦੇ ਰਹੋ, ਕੁਝ ਨਾ ਕੁਝ ਕਦੇ ਨਾ ਕਦੇ ਜ਼ਰੂਰ ਨਿਕਲੂ। ਉਹ ਵਿਅਕਤੀ ਫਿਰ ਲਾਲਚ ਵਿੱਚ ਆ ਗਿਆ ਤੇ ਉਹ ਚਿਰਾਗ ਫਿਰ ਵਾਪਸ ਲੈ ਕੇ ਆ ਗਿਆ ਆਪਣੇ ਘਰ। ਉਸ ਚਿਰਾਗ ਨੂੰ ਉਸਨੇ ਸੰਭਾਲ ਕੇ ਰੱਖਿਆ ਅਤੇ ਫਿਰ ਰਗੜਨਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਇਸੇ ਤਰ੍ਹਾਂ ਕਰਦਾ ਰਿਹਾ। ਪੰਜਾਹ ਸਾਲ ਬੀਤੇ, ਉਸ ਚਿਰਾਗ ਵਿੱਚੋਂ ਕੁਝ ਵੀ ਨਾ ਨਿਕਲਿਆ। ਹੁਣ ਉਹ ਵਿਅਕਤੀ ਬੁੱਢਾ ਹੋ ਚੁੱਕਾ ਸੀ। ਉਸ ਨੇ ਉਹ ਚਿਰਾਗ ਆਪਣੇ ਪੁੱਤਰ ਨੂੰ ਦੇ ਦਿੱਤਾ ਅਤੇ ਉਸ ਨੂੰ ਕਿਹਾ ਕਿ ਇਸ ਨੂੰ ਰਗੜਦਾ ਰਵੀਂ, ਕਦੇ ਨਾ ਕਦੇ ਇਸ ਵਿੱਚੋਂ ਜ਼ਰੂਰ ਕੁਝ ਨਾ ਕੁਝ ਨਿਕਲੂ। ਉਸ ਦੇ ਪੁੱਤਰ ਨੇ ਵੀ ਚਿਰਾਗ ਨੂੰ ਰਗੜਨਾ ਸ਼ੁਰੂ ਕਰ ਦਿੱਤਾ। ਕਈ ਸਾਲ ਬੀਤੇ। ਇੱਕ ਦਿਨ ਚਿਰਾਗ ਵਿੱਚੋਂ ਆਵਾਜ਼ ਨਿਕਲੀ ਕਿ ਤੂੰ ਕੀ ਚਾਹੁੰਦਾ ਹੈ? ਵਿਅਕਤੀ ਬੋਲਿਆ ਕਿ ਮੈਂ ਰਾਜਾ ਬਣਨਾ ਚਾਹੁੰਦਾ ਹਾਂ। ਉੱਧਰੋਂ ਰਾਜੇ ਦੇ ਸਿਪਾਹੀ ਇਹ ਸਭ ਕੁਝ ਸੁਣ ਰਹੇ ਸਨ। ਉਸ ਵਿਅਕਤੀ ਨੂੰ ਸਿਪਾਹੀਆਂ ਨੇ ਫੜ ਲਿਆ ਤੇ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ ਅਤੇ ਸਿਪਾਹੀਆਂ ਨੇ ਰਾਜੇ ਨੂੰ ਕਿਹਾ ਕਿ ਇਹ ਤੁਹਾਡੇ ਵਿਰੁੱਧ ਵਿਦਰੋਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਕਹਿ ਰਿਹਾ ਸੀ ਕਿ ਮੈਂ ਰਾਜਾ ਬਣਨਾ ਚਾਹੁੰਦਾ ਹਾਂ। ਰਾਜਾ ਬਹੁਤ ਗੁੱਸੇ ਵਿੱਚ ਆ ਗਿਆ, ਕਿਉਂਕਿ ਰਾਜੇ ਨੇ ਸੋਚਿਆ ਕਿ ਇਹ ਮੇਰੀ ਜਗ੍ਹਾ ਤੇ ਰਾਜਾ ਬਣਨਾ ਚਾਹੁੰਦਾ ਹੈ। ਵਿਅਕਤੀ ਨੇ ਕਿਹਾ ਕਿ ਮੇਰੇ ਕੋਲ ਇੱਕ ਚਿਰਾਗ ਹੈ ਜੋ ਕੁਝ ਵੀ ਕਰ ਸਕਦਾ ਹੈ। ਚਿਰਾਗ ਨੂੰ ਰਾਜੇ ਦੇ ਮਹਿਲ ਵਿੱਚ ਲਿਆਂਦਾ ਗਿਆ। ਰਾਜੇ ਨੇ ਚਿਰਾਗ ਨੂੰ ਕਿਹਾ, ਮੈਨੂੰ ਵੀ ਵੱਡਾ ਰਾਜਾ ਬਣਾ ਦੇ। ਚਿਰਾਗ ਨੇ ਕਿਹਾ ਕਿ ਰਾਜਨ, ਵੱਡਾ ਹੋਣ ਵਾਸਤੇ ਵੱਡੇ ਕਰਮ ਚਾਹੀਦੇ ਹਨ। ਚੰਗੇ ਕਰਮ ਹੀ ਵੱਡਾ ਬਣਾਉਂਦੇ ਹਨ। ਚੰਗੇ ਕਰਮ ਹੀ ਪੈਸੇ ਦੇ ਰੂਪ ਵਿੱਚ ਮਿਲਣ, ਚਾਹੇ ਹੋਰ ਕਿਸੇ ਰੂਪ ਵਿੱਚ ਮਿਲਣ, ਚੰਗੇ ਕਰਮਾਂ ਦਾ ਹੀ ਫਲ ਮਿਲੇਗਾ। ਰਾਜਾ ਹਰ ਕੋਈ ਬਣਨਾ ਚਾਹੁੰਦਾ ਹੈ, ਪਰ ਰਾਜੇ ਵਰਗੇ ਕਰਮ ਕੋਈ ਵੀ ਨਹੀਂ ਕਰਨਾ ਚਾਹੁੰਦਾ। ਪਰਮਾਤਮਾ ਹਰ ਕੋਈ ਬਣਨਾ ਚਾਹੁੰਦਾ ਹੈ, ਪਰ ਪਰਮਾਤਮਾ ਵਰਗੇ ਕੋਈ ਕਰਮ ਕਰਨਾ ਨਹੀਂ ਚਾਹੁੰਦਾ। ਜੋ ਚੰਗੇ ਕਰਮ ਕਰੇਗਾ, ਪਰਮਾਤਮਾ ਉਸੇ ਨੂੰ ਮਿਲਣਗੇ। ਧੰਨ Baba Shri Chand Ji ਮਹਾਰਾਜ।